ਜੇ ਆਪਾਂ ਕੋਈ ਜ਼ਿੰਦਗੀ ਦੇ ਵਿੱਚ goal ਅਚੀਵ ਕਰਨਾ ਨਾ, ਸਿੰਗਲ goal ਹੋਣਾ ਚਾਹੀਦਾ ਅਤੇ ਉਹਦੇ 'ਤੇ ਅਬਸੈਸ਼ਨ ਹੋਣਾ ਚਾਹੀਦਾ ਵੀ ਯਾਰ ਆਹੀ ਚੀਜ਼ ਕਰਨੀ ਆ। ਮੈਂ ਫਿਲਮ ਦੇਖੀ ਸੀ ਇੱਕ ਹਰਜੀਤਾ, ਉਹਦੇ ਵਿੱਚ ਐਂਡ 'ਤੇ ਕਹਿੰਦਾ ਹੁੰਦਾ ਵੀ ਮੈਨੂੰ ਜਾਂ ਤਾਂ ਮੇਰਾ ਉਹ ਕੁੜੀ ਨਾਲ ਵਿਆਹ ਹੋ ਜਾਵੇ, ਦੇਖਿਓ ਫਿਲਮ, ਅਤੇ ਜਾਂ ਮੈਂ ਵਰਲਡ ਕੱਪ ਜਿੱਤ ਲਾਂ। ਫਿਰ ਉਹ ਮਤਲਬ ਦੋ ਚੋਇਸਾਂ ਆ ਜਾਂਦੀਆਂ, ਫਿਰ ਉਹ ਚੋਇਸ ਆਪਦੀ ਕੱਟ ਲੈਂਦਾ ਵੀ ਮੈਨੂੰ ਸਿਰਫ ਵਰਲਡ ਕੱਪ ਹੀ ਚਾਹੀਦਾ, ਵਰਲਡ ਇਹੋ ਜਿਹਾ ਅਬਸੈਸ਼ਨ ਚਾਹੀਦਾ ਵੀ ਮੈਨੂੰ ਉਹੀ ਚੀਜ਼ ਚਾਹੀਦੀ, ਇਹ ਨਹੀਂ ਵੀ ਉਹ ਵੀ ਮਿਲ ਜੇ, ਉਹ ਵੀ ਮਿਲ ਜੇ, ਉਹ ਵੀ ਮਿਲ ਜੇ, ਫਿਰ ਕੁਛ ਵੀ ਨਹੀਂ ਮਿਲਦਾ। ਇੱਕ ਚੀਜ਼ ਚਾਹੀਦੀ ਆਪਾਂ ਨੂੰ ਅਤੇ ਉਹ 'ਤੇ ਅਬਸੈਸ਼ਨ ਚਾਹੀਦਾ। ਮੇਰੇ ਹੁਣ ਦਿਮਾਗ ਵਿੱਚ ਅਬਸੈਸ਼ਨ ਆ, ਮੈਂ YouTuber ਬਣਨਾ ਵਾ, ਮੈਨੂੰ ਹੋਰ ਕੁਛ ਨਹੀਂ ਚਾਹੀਦਾ, ਮੈਂ YouTuber ਬਣਨਾ ਵਾ, ਭਾਵੇਂ ਕੁਛ ਹੋ ਜਾਵੇ। ਅਬਸੈਸ਼ਨ ਮੈਂ ਯਾਰ ਬਣਨਾ ਤਾਂ ਬਣਨਾ ਬਸ, ਚਾਹੇ ਮੈਨੂੰ ਜਿੰਨੀਆਂ ਵੀ ਮੁਸੀਬਤਾਂ ਜੋ ਮਰਜ਼ੀ ਪ੍ਰੋਬਲਮਸ ਆਉਣ ਮੇਰੇ 'ਚ, ਮੈਂ ਉਹ ਸਾਰੀਆਂ ਪਰੇ ਕਰਕੇ YouTube 'ਤੇ ਕੰਟੈਂਟ ਕ੍ਰੀਏਟ ਕਰਨਾ ਵਾ। ਹੁਣ ਮੈਂ ਇਹ ਸੋਚਿਆ ਹੋਇਆ ਵੀ ਮੈਂ ਹਾਲੇ ਕੁਆਲਿਟੀ ਦਾ ਬਿਲਕੁਲ ਧਿਆਨ ਨਹੀਂ ਦੇਣਾ, ਹਾਲੇ ਕੋਈ ਚੀਜ਼ ਮੈਂ ਹਾਲੇ ਬਾਹਲੀ ਇੰਪਰੂਵ ਨਹੀਂ ਕਰਨੀ ਵੀ ਮਾਈਕ ਲੈਣਾ। ਪਹਿਲਾਂ ਮੈਂ ਸੋਚ ਰਿਹਾ ਸੀ ਫੋਨ ਆਈ ਅਪਡੇਟ ਕਰਾਂ, ਮਾਈਕ ਲੈ ਲਾਂ ਅਤੇ ਅੱਗੇ ਰੱਖ ਕੇ ਸਟੈਂਡ ਉਹਦੇ 'ਤੇ ਵੀਡੀਓ ਬਣਾਇਆ ਕਰਾਂ। ਪਰ ਫਿਰ ਮੈਨੂੰ ਮੈਂ ਇੱਕ ਮਤਲਬ ਕਿ ਕੋਰਸ ਜੁਆਇਨ ਕੀਤਾ ਹੋਇਆ ਵਾ, ਉਹਦੇ ਵਿੱਚ ਬਹੁਤ ਵਧੀਆ ਬੰਦਾ ਵਾ ਚੈਟ ਟੈਗ, ਉਹ ਵਾਲੇ ਬੰਦੇ ਨੇ ਮਤਲਬ ਕਿ ਦੱਸਿਆ ਵੀ ਗੱਲ ਵੀ ਸਹੀ ਹੈ ਯਾਰ, ਮੈਂ ਆਪਦੇ ਆਪ ਨੂੰ ਥੋੜ੍ਹਾ ਜਿਹਾ ਨਾ ਜ਼ਿਆਦਾ ਹੀ ਉਹ ਕਰ ਰਿਹਾ ਸੀ ਐਨਾਲਾਈਜ਼ ਇੰਪਰੂਵਮੈਂਟ ਕਰਨ ਲਈ। ਅਤੇ ਠੀਕ ਹੈ, ਇੰਪਰੂਵਮੈਂਟ ਤਾਂ ਮੈਂ ਮੰਨ ਕੇ ਚੱਲ ਕਰ ਲੂੰਗਾ, ਹਾਂ ਮੈਂ ਰੱਖ ਲਿਆ ਉਹ, ਪਰ ਫਿਰ ਮੇਰੀ ਕੰਸਿਸਟੈਂਸੀ ਨਹੀਂ ਰਹਿਣੀ। ਹਾਲੇ ਪਹਿਲਾਂ ਉਹਨੇ ਐਂ ਕਿਹਾ ਵੀ ਘੱਟੋ ਘੱਟ ਪੰਜਾਹ ਵੀਡੀਓ ਪਾ, ਉਦੋਂ ਬਾਅਦ ਤੇਰਾ ਸ ਵੇਖੀ ਆਪ ਹੀ ਪ੍ਰੋਬਲਮ ਸੋਲਵ ਹੋ ਜਾਣੀ ਆ। ਅਤੇ ਮੈਨੂੰ ਗੱਲ ਇਹਦੀ ਮਤਲਬ ਸਹੀ ਲੱਗੀ ਉਸ ਟਾਈਮ 'ਤੇ, ਮੈਂ ਵਾਹਵਾ ਕੁਐਸਚਨ ਜਿਹੇ ਲਿਖੇ ਹੋਏ ਸੀਗੇ ਅਤੇ ਸਹੀ ਆ ਯਾਰ, ਆਪਾਂ ਨੂੰ ਮੇਨ ਚੀਜ਼ ਇਹੀ ਆ ਕੰਸਿਸਟੈਂਸੀ। ਕੈਮਰੇ 'ਤੇ ਆਪਾਂ ਸਾਹਮਣੇ ਪਹਿਲਾਂ ਬੋਲਣ ਦੀ ਪ੍ਰੈਕਟਿਸ ਦਾ ਹੋਵੇ ਆਪ, ਕਿਉਂਕਿ ਯਾਰ ਮੈਨੂੰ ਆਏਂ ਸੀ ਵੀ ਕੋਈ ਬੰਦਾ ਆਪਾਂ ਨੂੰ ਨਾ ਪਰਫੈਕਟ ਜਿਹਾ ਸੋਲਿਊਸ਼ਨ ਦੇ ਦੇ, at the end of day ਆਪਾਂ ਹੀ ਕਰਨਾ ਜੋ ਕਰਨਾ। ਅਤੇ ਜਿਹੜੀ ਚੀਜ਼ ਨਾਲ ਬਣਿਆ ਲੋਕ, ਜਿਹੜਾ ਬੰਦਾ ਉਹ ਬਣਿਆ YouTuber, ਅਤੇ ਉਹ ਵਾਲੇ ਬੰਦੇ ਨੇ ਕੀ ਮਤਲਬ ਕਿ ਕੀ ਸਲਾਹ ਦੇ ਰਿਹਾ ਬੰਦਾ, ਸਿਰਫ YouTube 'ਤੇ ਵੀਡੀਓ ਪਾਓ, ਕੁਆਲਿਟੀ ਦਾ ਹਾਲੇ ਧਿਆਨ ਨਾ ਦਿਓ, ਹਾਲੇ ਕਿਹੜਾ ਕੋਈ ਵੇਖ ਰਿਹਾ। ਮੈਨੂੰ ਐਂ ਸੀ ਵੀ ਮੈਂ ਇੰਪਰੂਵ ਕਰਾਂ ਇੰਪਰੂਵ ਕਰਾਂ ਅਤੇ ਮੈਨੂੰ ਛੇਤੀ ਵਿਊ ਆਉਣ। ਹਾਲੇ ਹੁਣ ਮੈਨੂੰ ਇਹ ਸਿਰਫ ਵਿਊ ਵਾਸਤੇ ਨਹੀਂ, ਇਹ ਸਿਰਫ ਮੈਂ ਆਪਦੀ ਇੰਪਰੂਵਮੈਂਟ ਵਾਸਤੇ ਵੀਡੀਓ ਬਣਾ ਰਿਹਾ ਵਾਂ ਬਈ ਮੈਂ ਆਹ ਕੈਮਰਾ ਜਿਹੜਾ ਇਹਦੇ ਨਾਲ ਕਿਵੇਂ ਗੱਲ ਕਿਵੇਂ ਕਰਨੀ ਆ, ਜੋ ਮੇਰੇ ਦਿਮਾਗ ਵਿੱਚ ਥੋਟ ਚੱਲ ਰਹੇ ਆ ਉਹਨਾਂ ਨੂੰ ਕਲੀਅਰ ਕਿਵੇਂ ਕਰਨਾ ਵਾ, ਆਪਦਾ ਜਿਹੜਾ ਆਈਡੀਆ ਦੱਸਣਾ ਚਾਹ ਰਿਹਾ ਕੋਈ, ਉਹ ਵਾਲਾ ਆਈਡੀਆ ਮੈਂ ਦੱਸਣਾ ਕਿਵੇਂ ਅਗਲੇ ਬੰਦੇ ਨੂੰ, ਅਤੇ ਜਿਹੜੀ ਚੀਜ਼ ਮੈਂ ਮੰਨ ਕੇ ਚੱਲ ਦੱਸਣਾ ਚਾਹੁੰਦਾ ਵਾਂ ਉਹ ਵਾਲੇ ਬੰਦੇ ਨੂੰ ਉਵੇਂ ਪਹੁੰਚ ਵੀ ਰਹੀ ਆ ਕਿ ਨਹੀਂ। ਕਿਉਂਕਿ ਮੈਂ ਪਹਿਲਾਂ ਕੀ ਕਰਦਾ ਸੀ, ਮਤਲਬ ਕਾਹਲੀ ਕਾਹਲੀ ਜਿਹੀ ਵਿੱਚ ਬੋਲਣ ਦੇ ਜਾਂ ਚੀਜ਼ ਨੂੰ ਪਰਫੈਕਟ ਬਣਾਉਣ ਦੇ ਚੱਕਰ 'ਚ ਮੇਰੇ ਦਿਮਾਗ ਵਿੱਚ ਜੋ ਆਈਡੀਆ ਹੁੰਦਾ ਸੀ ਉਹ ਮੈਨੂੰ ਦੱਸਿਆ ਹੀ ਨਹੀਂ ਜਾਂਦਾ, ਮਤਲਬ ਆਰਟੀਕੂਲੇਸ਼ਨ ਨਹੀਂ ਸੀ ਚੰਗੀ। ਉਹ ਹੁਣ ਕਿਵੇਂ ਹੋਊ, ਇਹ ਸਾਰੀਆਂ ਦਾ ਸੋਲਿਊਸ਼ਨ ਇੱਕ ਹੀ ਆ ਵੀ ਪਹਿਲਾਂ ਤਾਂ ਲਗਾਤਾਰ ਕੰਮ ਕਰੀ ਜਾਓ ਅਤੇ ਥੋੜ੍ਹੀ ਥੋੜ੍ਹੀ ਇੰਪਰੂਵਮੈਂਟ ਕਰੋ। ਜਦੋਂ ਆਪਾਂ ਕੇਰਾਂ ਹੀ ਸੋਚਦੇ ਹਾਂ ਨਾ ਇੰਪਰੂਵਮੈਂਟ ਵਾਹਵਾ ਕਰਨੀ ਆ ਵੀ ਮੈਂ ਹੁਣ ਸਟੋਰੀ ਵੀ ਨਾਲ ਆਪਦੀ ਮਤਲਬ ਸਟੋਰੀ ਟੈਲਿੰਗ ਵੀ ਕਰਦਾ ਵਧੀਆ ਅਤੇ ਬੈਕਗਰਾਊਂਡ ਵੀ ਵਧੀਆ ਹੋਵੇ। ਹੁਣ ਮੈਂ ਵੇਖੋ ਮਤਲਬ ਕੀ ਸਿਸਟਮ ਚੱਲ ਰਿਹਾ, ਹੁਣ ਮੈਂ ਪੈਟਰੋਲਿੰਗ ਕਰ ਰਿਹਾ ਸੀਗਾ, ਅਤੇ ਟਾਈਮ ਮਿਲਿਆ ਮੈਨੂੰ ਥੋੜ੍ਹਾ ਜਿਹਾ, ਮੈਂ ਨਾਲ ਹੀ ਵੀਡੀਓ ਬਣਾਉਣ ਲੱਗ ਗਿਆ। ਰੂਮ ਦੇ ਵਿੱਚ ਆਏ, ਥੋੜ੍ਹਾ ਜਿਹਾ ਇੱਥੇ ਸ਼ਾਂਤੀ ਜਿਹੀ ਸੀਗੀ, ਚੱਕਿਆ ਕੈਮਰਾ, ਆਪਾਂ ਬਣਾ ਤੀ। ਅਤੇ ਇਹਦੇ ਨਾਲ ਹੀ ਥੋੜ੍ਹੇ ਥੋੜ੍ਹੇ ਐਫਰਟ ਪਾਉਣ ਨਾਲ ਹੀ ਅਤੇ ਮੇਰੇ ਹਿਸਾਬ ਨਾਲ ਗੱਲ ਬਣ ਸਕਦੀ ਆ। ਅਤੇ ਮੇਰਾ ਤਾਂ ਹੁਣ ਇਹੀ ਬਲੀਵ ਆ ਵੀ ਮੈਂ ਸਿਰਫ ਵੀਡੀਓ ਪਾਉਣੀ ਆ ਦਿਨ ਦੀਆਂ ਦੋ, ਤਿੰਨ, ਚਾਰ। ਇਹ ਨਹੀਂ ਵੇਖਣੀ ਕੁਆਲਿਟੀ, ਇਹ ਨਹੀਂ ਵੇਖਣਾ ਟੋਪਿਕ, ਇਹ ਨਹੀਂ ਵੇਖਣਾ ਵੀ ਮੇਰੇ ਵਿਊ ਆ ਰਹੇ ਆ, ਨਹੀਂ। ਹਾਲੇ ਮੈਂ ਸਿਰਫ ਧਿਆਨ ਇਹ ਦੇਣਾ ਵੀ ਮੈਂ ਜਿਹੜੀ ਚੀਜ਼ ਸੋਚੀ ਆ, ਇੱਕ ਚੀਜ਼ YouTube 'ਤੇ ਵੀਡੀਓਸ ਪਾਉਣੀਆਂ ਵਾ, ਮਤਲਬ ਵੀਡੀਓਸ ਪਾਉਣੀਆਂ, ਇਹ ਨਹੀਂ ਦੇਖਣੀ ਵੀ ਆਹ ਵੀਡੀਓ ਪਾਉਣੀ ਆ, ਆਹ ਟੋਪਿਕ 'ਤੇ ਪਾਉਣੀ ਆ। ਓਕੇ, ਬਾਕੀ ਹੋਰ ਦੂਜੀ ਚੀਜ਼ ਜਿਹੜੀ ਮੈਂ ਦਿਮਾਗ ਵਿੱਚ ਰੱਖਣੀ ਆ, ਆਪਦੇ ਆਪ ਨੂੰ ਸੋਸ਼ਲ ਮੀਡੀਆ ਤੋਂ ਅਤੇ ਹੋਰ ਬੈਡ ਸਾਰੀਆਂ ਆਦਤਾਂ ਤੋਂ ਦੂਰ ਰੱਖਣਾ ਵਾ। ਕਿਉਂਕਿ ਮੈਂ ਇਹ ਚੀਜ਼ ਰਿਅਲਾਈਜ਼ ਕੀਤੀ ਆ, ਜਾਂ ਤਾਂ ਬੰਦਾ ਉਹ ਚੀਜ਼ਾਂ ਕਰ ਲੂਗਾ ਸਾਰੀਆਂ, ਜਾਂ ਫਿਰ ਉਹ ਜਿਹੜਾ ਆਪਦਾ ਅਬਸੈਸ਼ਨ ਹੈ ਇੱਕ ਮੰਨ ਕੇ ਚੱਲੋ YouTube ਜਾਂ ਇਹ ਕੋਈ ਵੀ ਕਿਸੇ ਦਾ goal ਹੋ ਸਕਦਾ, ਉਹ ਚੀਜ਼ ਕਰ ਸਕਦਾ। ਹੁਣ ਮੇਰੇ ਨਾਲ ਦਾ ਮੁੰਡਾ, ਉਹਦਾ ਆਪਦਾ ਉਹ ਗਰੋ ਕਰਨਾ ਚਾਹੁੰਦਾ ਵਾ ਇੰਸਟਾਗ੍ਰਾਮ, ਕਿਉਂਕਿ ਉਹ ਗਾਣੇ ਗੁਣੇ ਗਾਉਂਦਾ ਵਾ। ਅਤੇ ਮੈਂ ਉਹਨੂੰ ਇਹੀ ਸਲਾਹ ਦਿੰਦਾ ਵਾਰ ਵਾਰ, ਮੈਂ ਕਿਹਾ ਕਿਉਂਕਿ ਉਹਨੇ ਵੀਡੀਓ ਪਹਿਲਾਂ ਪਾਈਆਂ ਸੀ ਨੌ ਦਸ, ਉਦੋਂ ਬਾਅਦ ਉਹਨੇ ਬਾਕੀ ਜਿਹੜੀਆਂ ਪਾਈਆਂ ਨਾ ਦਸ ਪੰਦਰਾਂ, ਉਹ ਪਾ ਕੇ ਫੇਰ ਡਿਲੀਟ ਕਰਤੀਆਂ, ਮਤਲਬ ਆਰਚੀਵ ਕਰਤੀਆਂ, ਪਤਾ ਨਹੀਂ ਕੀ ਕਰਤਾ। ਮੈਨੂੰ ਉਹਦਾ, ਮੈਂ ਇੰਸਟਾਗ੍ਰਾਮ ਚਲਾਉਂਦਾ ਨਹੀਂ ਹੁਣ, ਮੈਂ ਡਿਲੀਟ ਕੀਤਾ ਜੀ। ਮੈਂ ਬਾਅਦ 'ਚ ਅੱਜ ਵੇਖਿਆ ਡਾਊਨਲੋਡ ਕਰਕੇ ਵੀ ਉਹਨੇ ਕਿੰਨੀਆਂ ਕੁ ਵੀਡੀਓ ਪਾ ਤੀਆਂ, ਅਤੇ ਪਰ ਉਹਦੀਆਂ ਕੋਈ ਵੀਡੀਓ ਹੈ ਹੀ ਨਹੀਂ, ਸਿਰਫ ਇੱਕ ਵੀਡੀਓ ਪਈ ਸੀ। ਮੈਨੂੰ ਆਪਦੇ ਵਾਲੀ ਫੀਲ ਜਿਹੀ ਆਈ, ਯਾਰ ਬੰਦਾ ਇਹ ਵੀ ਉਹ ਗੱਲ ਜਿਹੀ ਹੈ ਨਹੀਂ ਮਾਈਂਡ ਸੈਟ, ਕਿਉਂਕਿ ਯਾਰ ਪਾਉਣੀਆਂ ਪੈਣੀਆਂ ਵੀਡੀਓ। ਮੈਂ ਕਿਹਾ ਪਾ ਯਾਰ, ਭਾਵੇਂ ਅੱਡ ਚੈਨਲ ਬਣਾ ਲਾ। ਉਹਦੇ ਵਧੀਆ ਵਿਊ ਆ ਗਏ ਪੰਜ ਲੱਖ। ਮੈਂ ਕਿਹਾ ਚੱਲ ਇਹ ਜੇ ਤੂੰ ਨਹੀਂ ਇਹਦੇ 'ਤੇ ਪਾਉਣਾ ਚਾਹੁੰਦਾ ਵਾਧੂ, ਜਿਵੇਂ ਕਈ ਆਪਾਂ ਨੂੰ ਹੁੰਦੇ ਨੇ ਬਿਨਾਂ ਮਤਲਬ ਸਿੰਪਲ ਵੀਡੀਓ ਨਹੀਂ ਪਾਉਣੀਆਂ ਚਾਹੁੰਦਾ, ਉਹ ਉਹ ਵੀ ਮਤਲਬ ਕਿ ਮੇਰੇ ਵਾਂਗੂ ਪਰਫੈਕਸ਼ਨਿਸਟ ਆ ਵੀ ਘੈਂਟ ਘੈਂਟ ਹੀ ਪਾਉਣੀ ਆ, ਜਿਹਤੇ ਵਿਊ ਵੀ ਸਾਰੀਆਂ 'ਤੇ ਆਉਣ ਵਧੀਆ। ਪਰ ਮੇਨ ਚੱਕਰ ਇਹ ਆ ਵੀ ਸਕਿੱਲ 'ਤੇ ਧਿਆਨ, ਅਤੇ ਸਕਿੱਲ ਇੰਪਰੂਵ ਕਿਵੇਂ ਹੋਊਗੀ? ਪ੍ਰੈਕਟਿਸ ਨਾਲ। ਪ੍ਰੈਕਟਿਸ ਕਦੋਂ ਹੋਊਗੀ? ਜਦੋਂ ਆਪਾਂ ਡੇਲੀ ਉਹ ਵਾਲੀ ਚੀਜ਼ ਕਰ ਰਹੇ ਹਾਂ। ਇਹ ਨਹੀਂ ਪ੍ਰੈਕਟਿਸ ਆਪਾਂ ਪੰਦਰਾਂ ਪੰਜਾਂ ਪੰਜਾਂ ਦਿਨਾਂ ਦੇ ਵਿੱਚ ਇੱਕ ਵੀਡੀਓ ਬਣਾਈ ਅਤੇ ਉਹ ਪ੍ਰੈਕਟਿਸ ਆ। ਪ੍ਰੈਕਟਿਸ ਐਂ ਵੀ ਵੱਧ ਤੋਂ ਵੱਧ ਉਹ ਚੀਜ਼ ਕਰਨੀ ਆ ਸ਼ੁਰੂ ਦੇ ਵਿੱਚ, ਉਦੋਂ ਬਾਅਦ ਕੁਆਲਿਟੀ ਕੁਆਲਿਟੀ ਵੇਖੀ ਆਪਾਂ ਵਧੀਆ ਕਰਾਂਗੇ ਜਦੋਂ ਇੱਕ ਵਾਰੀ ਇੱਕ ਲੈਵਲ 'ਤੇ ਪਹੁੰਚ ਗਏ। ਪਰ ਹਾਲੇ ਆਹ ਵਾਲਾ ਛੇ ਮਹੀਨੇ ਛੇ ਮਹੀਨੇ ਦਾ ਬਾਅਦ ਵੀਡੀਓ 'ਤੇ ਵੀਡੀਓ, ਵੀਡੀਓ 'ਤੇ ਵੀਡੀਓ ਜਿੰਨੀਆਂ ਹੋ ਸਕਦੀਆਂ, ਇਹ ਦਿਮਾਗ ਦੇ ਵਿੱਚ ਰੱਖਣਾ। ਮੈਂ ਖੁਦ ਭੁੱਲ ਜਾਂਦਾ ਕਿਉਂਕਿ ਯਾਰ ਮੈਂ ਓਵਰ ਥਿੰਕਰ ਆ ਥਿੰਕਰ ਆ ਪਰਫੈਕਸ਼ਨਿਸਟ, ਚੀਜ਼ਾਂ ਵਧੀਆ ਹੀ ਕਰਨੀਆਂ। ਪਰ ਇਹ ਹੌਲੀ ਹੌਲੀ ਹੁਣ ਮਤਲਬ ਵੀ ਆਦਤ ਨੂੰ ਛੱਡਣ ਲਈ ਵੀ ਨਾ ਪਹਿਲਾਂ ਅਵੇਅਰ ਹੋ ਜਾਈਦਾ, ਅਵੇਅਰ ਹੋ ਕੇ ਫਿਰ ਉਹਨੂੰ ਦੇਖੀਦਾ, ਹਾਂ ਯਾਰ ਆਹ ਵਾਲੀ ਚੀਜ਼। ਬਾਕੀ ਵਧੀਆ ਇੱਕ ਮਤਲਬ ਕਿ ਵਧੀਆ ਮੈਂ ਥੋੜ੍ਹੀ ਕੋਰਸ ਲੈ ਲਿਆ। ਉਹ ਕੋਰਸ ਮੈਨੂੰ ਹੋਰ ਆਏਂ ਨਹੀਂ ਸੀ, ਮੈਂ ਕੋਰਸ ਦੇ ਵਿੱਚ ਜੋ ਉਹਨਾਂ ਨੇ ਵੀਡੀਓ 'ਚ ਦੱਸਿਆ ਬੰਦੇ ਨੇ ਉਹ ਵਾਲੀ ਚੀਜ਼ ਕਰਨੀ, ਨਹੀਂ। ਮੈਨੂੰ ਐਂ ਸੀ ਕਮਿਊਨਿਟੀ ਆ ਜਿਹੜੀ, ਉਹਦੇ ਵਿੱਚ ਬੰਦਾ ਰੋਜ਼ ਟੱਚ ਦੇ ਵਿੱਚ ਰਹਿੰਦਾ ਬੰਦਿਆਂ ਦੇ ਵਿੱਚ ਜਿਹੜੇ ਆਪਣੇ ਵਾਂਗੂ ਕੁਛ ਕਰਨਾ ਚਾਹੁੰਦੇ ਆ, ਤਾਂ ਕਰਕੇ ਮੈਂ ਕੋਰਸ ਲਿਆ ਸੀ। ਵੀਡੀਓਜ਼ ਦੀ ਤਾਂ ਮੈਨੂੰ ਨੌਲੇਜ ਸੀਗੀ, ਉਹ ਬੰਦੇ ਨੇ ਫਰੀ ਵੀਡੀਓ ਦੇ ਵਿੱਚ ਵੀ ਕਿੰਨਾ ਦੱਸਿਆ, ਸਿਰਫ ਵੀਡੀਓ ਪਾਓ, ਤਿੰਨ ਸੌ ਵੀਡੀਓ ਜੇ ਬੰਦਾ ਪਾ ਦਿੰਦਾ ਅਤੇ ਉਹਦੇ ਨਾਲ ਬੰਦੇ ਦਾ ਨਾ ਬੋਲਣ ਦਾ ਤਰੀਕਾ ਅਤੇ ਇੱਕ ਕੈਮਰੇ ਨਾਲ ਪ੍ਰੈਜੈਂਸ ਬਣ ਜਾਂਦੀ ਵੀ ਹਾਂ ਯਾਰ ਆਹ ਵਾਲੀ ਚੀਜ਼ ਆ। ਅਤੇ ਪਰ ਉਹ ਵਾਲੀ ਮੈਨੂੰ ਚੀਜ਼ ਮੈਨੂੰ ਐਂ ਸੀ ਵੀ ਹਲਕੇ ਜਿਹੇ 'ਚ ਲੈ ਜਾਂਦਾ ਵੀ ਠੀਕ ਆ, ਵੀ ਕੋਰਸ ਦੇ ਵਿੱਚ ਜਾਂ ਲਾਈਵ ਕਾਲ 'ਚ ਉਹਨੇ ਕੋਈ ਖਾਸ ਹੀ ਦੱਸ ਦੇਣਾ। ਪਰ ਸੇਮ ਉਹੀ ਐਡਵਾਈਸ ਆ ਬ్రో, ਤਿੰਨ ਸੌ ਵੀਡੀਓਸ ਪਾਓ, ਆਪਦੀ ਜਿਹੜੀ ਨਰਵਸਨੈਸ ਕੈਮਰੇ ਮੂਹਰੇ ਆਏ ਮਤਲਬ ਮਤਲਬ ਆਹ ਜਿਹੜੀਆਂ ਚੀਜ਼ਾਂ ਜਿਹੀਆਂ ਹੁੰਦੀਆਂ ਨਾ, ਇਹ ਬੰਦਾ ਦੂਰ ਹੋ ਜਾਂਦੀਆਂ ਸਾਰੀਆਂ। ਅਤੇ ਤਾਂ ਕਰਕੇ ਮੈਂ ਹੁਣ ਤਿੰਨ ਸੌ ਵੀਡੀਓ ਆਪਦੀ ਉਹ ਵਾਲੀ ਜਰਨੀ 'ਤੇ ਆ, ਜਿੱਦਣ ਤਿੰਨ ਸੌ ਵੀਡੀਓ ਹੋ ਗਈਆਂ ਉਦੋਂ ਬਾਅਦ ਮੈਂ ਆਪਦੀ ਕੁਆਲਿਟੀ ਇੰਪਰੂਵ ਕਰਨੀ ਆ। ਉਹਨਾਂ ਟਾਈਮ ਜੋ ਮੇਰੇ ਦਿਮਾਗ 'ਚ ਆਉਂਦਾ, ਜੋ ਮੇਰਾ ਟੋਪਿਕ ਆ ਜਾਂਦਾ, ਕੋਈ ਸਕ੍ਰਿਪਟ ਨਹੀਂ ਲਿਖਣੀ ਅਤੇ ਬਾਕੀ ਜੋ ਜੋ ਜ਼ਿੰਦਗੀ 'ਚ ਚੱਲੀ ਜਾਂਦਾ ਉਹ ਉਸ ਹਿਸਾਬ ਨਾਲ ਆਪਾਂ ਸ਼ੇਅਰ ਕਰੀ ਜਾਣਾ ਵਾ। ਇਹ ਮੇਰਾ ਹੁਣ ਕਰੰਟਲੀ ਗੋਲਸ ਹੈ ਇਸ ਟਾਈਮ 'ਤੇ। ਮੈਂ ਹੁਣ ਇਸ ਟਾਈਮ ਸਿਰਫ ਐਂ ਗੱਲ ਕਰ ਰਿਹਾ ਵੀ ਜਿਵੇਂ ਮੇਰਾ ਯਾਰ ਦੋਸਤ ਆ ਜਾਂ ਕੋਈ ਆਪਣਾ ਸਕੂਲ ਫਰੈਂਡ ਕੋਈ ਵੀ ਹੋ ਸਕਦਾ ਵਾ, ਜਾਂ ਕੋਈ ਨਾਲ ਬੰਦਾ, ਜਿਵੇਂ ਆਪਾਂ ਆਮ ਗੱਲ ਕਰਦੇ ਹਾਂ। ਇਹ ਤਰੀਕਾ ਵਧੀਆ, ਇਹ 'ਚ ਕੋਈ ਐਂ ਪ੍ਰੈਸ਼ਰ ਜਿਹਾ ਨਹੀਂ ਫੀਲ ਹੋ ਰਿਹਾ ਵੀ ਹਾਂ ਯਾਰ ਕੋਈ ਜਿਵੇਂ ਆਪਾਂ ਨੂੰ ਕਿਸੇ ਨੂੰ ਦਿਖਾਉਣਾ ਜਾਂ ਕੁਛ ਕਰਕੇ। ਅਤੇ ਇੱਕ ਵਾਰੀ ਸੋਚ ਕੇ ਵੇਖੋ, ਮੈਨੂੰ ਵੀ ਐਂ ਜੇ ਹੁੰਦਾ ਵੀ ਜਿਵੇਂ ਮੈਨੂੰ ਕੋਈ ਪੁੱਛੇ ਹੁਣ ਵੀ ਅੰਗਰੇਜ਼ੀ ਤੂੰ ਕਿਵੇਂ ਸਿੱਖੀ, ਮੈਂ ਹੁਣ ਥੋੜ੍ਹੀ ਮੋਟੀ I can speak English, ਅਤੇ ਮੈਨੂੰ ਜੇ ਪੁੱਛਦਾ ਵਾ ਜਾਂ ਮੈਂ ਘਰੇ ਹੁੰਦਾ ਵੀ ਤੈਨੂੰ ਅੰਗਰੇਜ਼ੀ ਤੂੰ ਕਿਵੇਂ ਬੋਲ ਲੈਂਦਾ, ਅਤੇ ਮੈਂ ਦਿਮਾਗ ਦੇ ਵਿੱਚ ਇਹੀ ਹੁੰਦਾ ਵੀ ਯਾਰ ਇਹਨੂੰ ਹੁਣ ਕੀ ਮਤਲਬ ਇੱਕ ਜਵਾਬ ਥੋੜ੍ਹੀ ਆ ਵੀ ਮੈਂ ਬਸ ਆਹ ਕੀਤਾ ਅਤੇ ਹੋ ਗਿਆ। ਪ੍ਰੈਕਟਿਸ, ਕਿੰਨੇ ਟਾਈਮ ਤੋਂ ਪ੍ਰੈਕਟਿਸ, ਕਦੇ ਇਹਦੇ ਨਾਲ ਗੱਲ, ਉਹਦੇ ਨਾਲ ਗੱਲ, ਕਦੇ ਗ੍ਰਾਮਰ ਪੜ੍ਹ, ਵਾਹਵਾ ਕੁਛ ਕੀਤਾ, ਫਿਰ ਕਿਤੇ ਜਾ ਕੇ ਬੰਦਾ ਬੋਲਣ ਜੋਗਾ ਹੁੰਦਾ। ਅਤੇ ਉਸੇ ਤਰ੍ਹਾਂ ਹੀ ਹੁਣ ਮੈਨੂੰ ਐਂ ਲੱਗਦਾ ਯਾਰ ਜਿਹੜੇ ਬੰਦੇ ਵੀਡੀਓ ਜੀ ਵਧੀਆ ਬਣਾ ਲੈਂਦੇ ਉਵੇਂ ਮੇਰੇ ਤੋਂ ਕਾਹਤੋਂ ਨਹੀਂ ਬਣਦੀ, ਬਸ ਆਹੀ ਚੀਜ਼ ਦੀ ਕਮੀ ਆ। ਆਪਾਂ ਆਪਦੇ ਆਪ ਨੂੰ ਐਂ ਨਹੀਂ ਸਮਝ ਸਕ ਮਤਲਬ ਕਿ ਆਪਾਂ ਰੈਸ਼ਨਲੀ ਨਹੀਂ ਸੋਚਦੇ ਬਈ ਹਾਂ ਜੀ ਇਹ ਇੱਕ ਸਕਿੱਲ ਆ, ਹੌਲੀ ਹੌਲੀ ਬੰਦੇ ਦੀ ਇੰਪਰੂਵਮੈਂਟ ਹੋਊਗੀ। ਚੱਲ ਵਧੀਆ, ਹੁਣ ਮੈਨੂੰ ਫਿਰ ਵੀ ਪਤਾ ਲੱਗ ਗਿਆ। ਮੈਂ ਜਦੋਂ ਨੂੰ ਆਪਦੀ ਜੋਬ ਪੂਰੀ ਕਰਨੀ ਆ, ਇਹ ਦੋ ਸਾਲਾਂ ਦੀ, ਸਾਲ ਹੋ ਗਿਆ, ਇੱਕ ਸਾਲ ਹੋਰ, ਉਦੋਂ ਤੱਕ ਤਾਂ ਮੈਂ ਪ੍ਰੈਕਟਿਸ ਕਰ ਕਰਕੇ ਆਪਦੀ ਸਕਿੱਲ ਇੰਪਰੂਵ ਕਰ ਦੇਣੀ ਪੂਰੀ। ਅਤੇ ਗੋਲ ਆਪਣਾ ਇਹੀ ਆ ਵੀ ਇੱਕ ਲੱਖ ਰੁਪਈਆ ਮਹੀਨੇ ਦਾ ਕਮਾਉਣਾ YouTube ਤੋਂ। ਅੱਜ ਦੇ ਲਈ ਇੰਨਾ ਹੀ, ਕੱਲ੍ਹ ਨੂੰ ਮਿਲਾਂਗੇ। ਹੁਣ ਮੈਂ ਜਾਂਦਾ ਵਾਂ ਪੈਟਰੋਲਿੰਗ ਕਰਨ। ਪ੍ਰਾਊਡ ਆਫ you Pardeep, ਤੂੰ ਐਕਸ਼ਨ ਲੈ ਰਿਹਾ, ਇਹੀ ਬਹੁਤ ਵੱਡੀ ਗੱਲ ਆ। ਆਪਦੇ ਆਪ ਨੂੰ ਕਦੇ ਵੀ ਕ੍ਰਿਟੀਸਾਈਜ਼ ਨਹੀਂ ਕਰਨਾ, ਆਪਦੇ ਆਪ ਨਾਲ ਕਦੇ ਵੀ ਮਾੜਾ ਨਹੀਂ ਬੋਲਣਾ, ਆਪਦੇ ਆਪ ਦੀ ਗਲਤੀ ਜੇ ਕੋਈ ਹੁੰਦੀ ਵੀ ਆ ਉਹਨੂੰ ਲੈ ਕੇ ਮਾੜਾ ਨਹੀਂ ਕਰਨਾ ਵੀ ਅਗਲੇ ਦਿਨ ਨੂੰ ਫੇਰ ਤੂੰ ਮਾੜੇ, ਮਤਲਬ ਕਿ ਮੈਂਟਲ ਤੇਰੀ ਐਨਰਜੀ ਘੱਟ ਕੇ ਫੇਰ ਤੂੰ ਮਾੜਾ ਹੀ ਕਰ ਦੇ। ਆਪਦੇ ਆਪ ਨੂੰ ਪਹਿਲੀ ਗੱਲ ਤਾਂ ਰੋਕਣਾ ਵਾ ਵੀ ਨਹੀਂ ਕੋਈ ਮਾੜਾ ਕਰਨਾ, ਜੇ ਹੋ ਵੀ ਗਿਆ ਕ੍ਰਿਟੀਸਾਈਜ਼ ਨਹੀਂ ਕਰਨਾ, ਆਪਦੇ ਆਪ ਨੂੰ ਸਮਝਾਉਣਾ ਵਾ। Okay boss, bye.